ਲਲਕਾਰਾ ਕਾਹਤੋਂ ਵੱਜਿਆ? ਬਲਵੀਰ ਸਿੰਘ ਦੁੱਲਾ, ਦੂਸਰੇ ਪਾਸੇ ਜੱਗਾ, ਦੁੱਗਾ ਵਾਲਾ ਕਰੂ ਦੋ ਹੱਥ ਕਿ ਨਹੀਂ, ਕਰੂ ਦੋ ਹੱਥ ਕਿ ਨਹੀਂ? ਉੱਡ ਗਈ ਧੂੜ, ਹਵਾ ਹਵਾਈ ਹੋ ਗਿਆ ਬਲਵੀਰ। ਜਿਵੇਂ ਕਚਰਾ ਆ ਜਾਂਦਾ ਨਾ, ਮਿਸ ਜਿਹਾ ਵੱਜਦਾ, ਟਿਕਿਆ ਰਹਿਣ ਦੇ, ਐਨ ਸਵਾਦ ਜਿਹਾ ਆਵੀ ਕੋ ਬੰਦ ਕਰ ਦੇ ਦੋਨੋਂ ਮਾਈਕਾਂ ਦੀ। ਆਹ ਦੇਖੋ, ਬਲਵੀਰ ਸਿੰਘ ਦੁੱਲੇ ਨੇ ਕਬੱਡੀ ਪਾਈ ਹੈ, ਬਰਾੜਾ ਵਧਾਈ ਹੈ ਸਾਰੀ ਫੈਡਰੇਸ਼ਨ ਨੂੰ। ਮੇਜਰ ਸਿੰਘ ਬਰਾੜ ਦੇਖਦਾ, ਜਿੱਤਣ ਵਾਲੀ ਟੀਮ ਖੇਡੂ ਜੱਗਾ ਚਿੱਟੀ ਵਾਲਾ ਤੇ ਬਲਵੀਰ ਸਿੰਘ ਦੁੱਲਾ ਸਰਹਾਲਾ ਵਾਲੀਆਂ ਦੀ ਟੀਮ, ਸੇਵੇ ਰਾਵੇ ਹੋਣਾਂ ਦੀ, ਸਟਾਰ ਆਟੋ ਬੋਡੀ ਦੀ। ਉਹ ਚੱਲਿਆ ਕਪਤਾਨੀ ਕਰਦਾ। ਪੱਤੋ ਦੇ ਸ਼ੌਕੀਨ, ਇਹਨੂੰ ਕਹਿੰਦੇ ਆ ਜਵਾਨੀ। ਭੱਜਿਆ ਜਾਂਦਾ ਬੰਦਾ, ਕੰਧ ਟੱਪ ਜਾਂਦਾ ਸੀ ਜਵਾਨੀ ਵੇਲੇ। ਵਾਹ, ਇਹ ਜੋਸ਼ ਹੋਣਾ ਚਾਹੀਦਾ ਹੈ, ਜੋਸ਼।
ਦੁੱਲਾ ਆ ਗਿਆ ਗਲ ਵਾਲਾ, ਬੱਗਿਆਂ ਵਾਲਾ ਆ ਗਿਆ ਦੁੱਲਾ। ਬਲਵੀਰ ਸਿੰਘ ਦੁੱਲੇ ਦੀ ਆ ਕਬੱਡੀ ਦਾ ਮੱਚਦਾ ਅੰਗਿਆਰ ਇਸ ਸਮੇਂ। ਅਗਲੀ ਕਬੱਡੀ ਪਾਉਂਦਾ ਹੋਇਆ। ਹੁਣ ਵੇਖਾਂਗੇ ਕੌਣ ਅੱਗੇ ਵਧ ਕੇ ਆ ਕਰਾਊ ਬੱਲੇ ਬੱਲੇ। ਲਓ ਹੁੰਦਿਆਂ ਜਿਹੜੇ ਚੱਲਦਾ ਹੋਇਆ ਮੁਕਾਬਲਾ, ਇੱਕ ਪਾਸੇ ਅਹਿਮਦਪੁਰੀਆ ਤੇ ਦੂਜੇ ਪਾਸੇ ਦੁੱਲਾ ਬੱਗੇ ਪਿੰਡ ਵਾਲਾ। ਵਾਹ ਦੁੱਲਿਆ, ਨੌਜਵਾਨਾਂ ਨਹੀਂ ਰੀਸਾਂ। ਇਹ ਆ ਹਰੀਕੇ ਵਾਲਾ, ਪਰ ਪੁਆਇੰਟ ਅਹਿਮਦਪੁਰ ਦੇ ਲਈ।
ਹਰਦੀਪ ਬਾਈ, ਆ ਜਿਹੜੇ ਧਾਵੀ ਨੇ ਰੇਡ ਪਾਈ ਸੀ, ਨਾਂ ਜ਼ਰੂਰ ਪਹੁੰਚਦਾ ਕਰਦੀ ਬਈ ਨੇ, ਬਹੁਤ ਸੋਹਣੀ ਕਬੱਡੀ ਪਾਈ ਹੈ। ਬੇਨਤੀ ਹੈ ਹੱਥ ਬੰਨ੍ਹ ਕੇ, ਕਿਉਂਕਿ
ਦੁੱਲਾ ਆ ਗਿਆ।
ਆ ਬਲਵੀਰ ਸਿੰਘ ਦੁੱਲੇ ਦੀ ਕਬੱਡੀ ਤਾਂ ਦੂਸਰੇ ਪਾਸੇ।
ਇਹ ਆ ਸ਼ਾਕਾ ਕੋਸ਼ਿਸ਼ ਕਰਦਾ ਸ਼ਾਕਾ ਤੇ ਬੱਗਿਆਂ ਵਾਲਾ ਦੁੱਲਾ, ਆ ਦੁੱਲਾ ਤੇ ਸ਼ਾਕਾ ਹੁਣ ਵੇਖਾਂਗੇ।
ਸ਼ਾਕਾ ਦੇਖਦੇ ਆ ਕੀ ਕਰਦਾ ਬਾਕਾ। ਇਹ ਹੈ ਬਲਫੋੜ ਵਾਲਾ ਸ਼ਾਕਾ।
ਕਬੱਡੀ ਦਾ ਦੌਰ ਹੈ ਉਸਤਾਦ ਜੀ, ਹੀਰਾ ਬੱਟ। ਅਗਲੀ ਕਬੱਡੀ ਬੱਗਿਆਂ ਵਾਲੀ ਉਸਤਾਦ ਜੀ, ਕਰ ਦਿਓ ਗੱਲ, ਦੁੱਲਾ ਬਲਵੀਰ ਸਿੰਘ ਪਾ ਰਿਹਾ।
ਵਾਹ, ਬਲਬੀਰ ਸਿੰਘ ਨਾਮ ਗੱਭਰੂ ਦਾ, ਪਿੰਡ ਦੁੱਲੇ ਦਾ ਬੱਗੇ। ਕੋਈ ਬਿਰਲਾ ਬਿਰਲਾ ਜਾਫੀ ਜੱਟ ਨੂੰ ਖੁੱਲ੍ਹਮ ਖੁੱਲ੍ਹਾ ਲੱਗੇ, ਕੋਈ ਬਿਰਲਾ ਬਿਰਲਾ ਜਾਫੀ। ਔਰ ਜਦੋਂ ਸ਼ੀਲੂ ਨੂੰ ਪੁੱਛਿਆ, ਉਹ ਤੈਨੂੰ ਕਿਹੜਾ ਰੇਡਰ ਜਿਹੜਾ ਖਤਰਨਾਕ ਲੱਗਦਾ? ਕਹਿੰਦਾ ਮੈਨੂੰ ਕੋਈ ਖਤਰ ਨਹੀਂ ਲੱਗਦਾ। ਆਹ ਦੁੱਲਾ ਜਿਹੜਾ, ਇਹਦੀ ਸਮਝ ਨਹੀਂ ਆਉਂਦੀ ਕਿਤੇ ਕਿਤੇ ਮੈਨੂੰ, ਇਹਦੀ ਸਮਝ ਨਹੀਂ ਆਉਂਦੀ। ਇਹ ਬੱਗਿਆਂ, ਵਾਹ ਜੀ ਵਾਹ, ਨਹੀਂ ਰੀਸਾਂ। ਜਿੱਦੇ ਹੁਣੇ ਘੰਟਾ ਘਰ ਜਾਓ ਨਾ, ਸੋਨੂ ਦੀ ਗੱਡੀ, ਪੱਪੂ ਦੀ ਗੱਡੀ, ਸਾਰਿਆਂ ਮੂਹਰੇ ਬਿੱਟੂ ਦੀ ਗੱਡੀ ਤੇ ਲਿਖਿਆ ਹੁੰਦਾ।
ਵਾਹ ਵਾਹ ਉਸਤਾਦ ਜੀ, ਹੈਪੀ। ਮੈਂ ਅਗਲੀ ਕਬੱਡੀ ਬਲਵੀਰ ਸਿੰਘ ਦੁੱਲਾ, ਆ ਬੱਗੇ ਪਿੰਡ ਵਾਲਾ ਪਾ ਰਿਹਾ, ਆ ਕਬੱਡੀ ਦਾ ਮੱਚਦਾ ਅੰਗਿਆਰ ਹੋਸਟ ਕਰ ਰਿਹਾ ਤੇ ਕਬੱਡੀ ਕੱਪ ਨੂੰ ਤੇ ਪੁਆਇੰਟ ਟੈਕਨੀਕਲ ਤੌਰ ਤੇ ਇਹ ਆ ਦੁੱਲਾ ਬੱਗਿਆਂ ਵਾਲਾ, ਚੰਗਾ ਵਾਧਾ ਖੇਡ ਮੈਦਾਨ ਦੇ ਵਿੱਚ। ਵਾਹ ਜੀ ਵਾਹ, ਵਾਹ ਉਸਤਾਦ ਜੀ, ਵਾਹ ਜਲਾਲਪੁਰੀਆ, ਨਹੀਂ ਰੀਸਾਂ ਤੇਰੀਆਂ। ਕਿ ਉੱਠ ਕੇ ਗਰੀਬੀ ਵਿੱਚੋਂ ਨਾਮ ਕੀਤਾ ਜੱਗ ਤੇ, ਮਾਂ ਦੀਆਂ ਦੁਆਵਾਂ ਤੇ ਭਰੋਸਾ ਰੱਖ ਰੱਬ ਤੇ, ਨੰਬਰਾਂ ਤੇ ਖੇਡਦਾ ਕਬੱਡੀ ਹੁਣ ਹਾਲੇ ਵੀ, ਲੱਖੇ ਸੱਧਣਾ ਦੁਨੀਆ ਦੀਵਾਨੀ, ਜਲਾਲਪੁਰ ਵਾਲੇ ਪਾਲੇ ਦੀ ਪਾਹੀ ਦੁਨੀਆ ਦੀਵਾਨੀ, ਜਲਾਲਪੁਰ ਵਾਲੇ ਪਾਲੇ। ਪਰ ਅਗਲੀ ਕਬੱਡੀ ਹੁਣ ਵੇਖਾਂਗੇ, ਇਹ ਆ ਬੱਗੇ ਪਿੰਡ ਵਾਲਾ ਦੁੱਲਾ, ਦੁੱਲੇ ਦੇ ਪਾਲੇ ਦੀ ਜੋੜੀ ਵੀ ਬੜੀ ਮਸ਼ਹੂਰ ਆ ਦੁਨੀਆ ਦੇ ਵਿੱਚ। ਹੁਣ ਵੇਖਦੇ ਆ, ਉਹ ਜੱਗਾ ਇੱਕ ਵਾਰੀ ਫੇਰ ਗੋਲ ਤੇ ਦੀ ਕੋਸ਼ਿਸ਼ ਕਰ ਰਿਹਾ ਖੇਡ ਕਬੱਡੀ ਦਾ, ਤੇ ਦੂਸਰੇ ਪਾਸੇ ਦੁੱਲਾ, ਉਹ ਦੁੱਲਾ ਤੇ ਜੱਗਾ। ਵਾਹ ਦੁੱਲਿਆ, ਇਹ ਦੱਸਾਂ ਦੁੱਲਾ।
ਭਾਈ ਸਿੱਧਵਾਂ ਵਾਲਿਆ, ਕਹਿੰਦਾ ਸੇਵਾ ਸਿੰਘ ਨੇ ਮੁੱਲ ਪਾਇਆ ਤੇ ਉਹਦੇ ਖੂਨ ਪਸੀਨੇ।